ਲੋਕ ਸਭਾ ਚੋਣਾਂ ਨੂੰ ਲੈ ਕੇ ਆਖਰੀ ਗੇੜ ਦੀਆਂ ਵੋਟਾਂ ਪਾਉਣ ਦਾ ਕੰਮ ਅੱਜ ਸਵੇਰੇ ਸੱਤ ਵਜੇ ਸ਼ੁਰੂ ਹੋ ਗਿਆ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ। ਆਪਾਂ ਖੜ੍ਹੇ ਹਾਂ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਮੁੱਦਕੀ ਰੋਡ ਵਿਖੇ, ਜਿੱਥੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਲੋਕਾਂ ਨੂੰ ਵੋਟਾਂ ਪਾਉਣ ਆਇਆਂ ਨੂੰ ਮੋਬਾਈਲ ਨਾਲ ਲਿਆਉਣ 'ਤੇ ਭਾਰੀ ਪਰੇਸ਼ਾਨੀ ਸਾਹਮਣਾ ਕਰਨਾ ਪਿਆ, ਕਿਉਂਕਿ ਲੋਕਾਂ ਵੱਲੋਂ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਜਿਸ ਵਿੱਚ ਮੋਬਾਈਲ ਨਾਲ ਲੈ ਕੇ ਆਉਣ ਦੀ ਗੱਲ ਕਹੀ ਗਈ ਹੋਵੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਬੂਥਾਂ 'ਤੇ ਪੱਖੇ, ਕੂਲਰ, ਏਸੀ, ਪੀਣ ਵਾਲੇ ਪਾਣੀ, ਆਸ਼ਾ ਵਰਕਰ, ਕੋਈ ਬੂਥ ਪਿੰਕ ਅਤੇ ਗ੍ਰੀਨ ਬਣਾਏ ਗਏ ਹਨ ਤੇ ਵੱਡੇ ਵੱਡੇ ਦਾਅਵੇ ਕੀਤੇ ਗਏ। ਇਸ ਸੰਬੰਧੀ ਨਾਇਬ ਤਹਿਸੀਲਦਾਰ ਬਾਘਾ ਪੁਰਾਣਾ ਗੱਲਬਾਤ ਵੀ ਕਰਾਂਗੇ, ਉਹ ਕੀ ਕਹਿੰਦੇ ਨੇ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਵੀ ਤੇ ਵੋਟਾਂ ਪਾਉਣ ਆਏ ਪਹਿਲੀ ਵਾਰ ਵੋਟਰਾਂ ਨਾਲ ਵੀ। ਨਾਇਬ ਸਾਹਿਬ, ਅੱਜ ਇੱਥੇ ਇੱਕ ਸੌ ਚੁਰਾਨਵੇਂ ਬੂਥ ਤੇ ਆਏ ਹੋ ਚੈਕਿੰਗ ਕਰਨ ਲਈ, ਕੀ ਕਹਿਣਾ ਚਾਹੋਗੇ?
ਇਹ ਵਧੀਆ ਬੜੇ, ਮੈਂ ਕਈ ਬੂਥ ਚੈੱਕ ਕਰ ਚੁੱਕਿਆ ਜੋ ਪਹਿਲਾਂ ਵੀ, ਬੜੇ ਸ਼ਾਂਤੀਪੂਰਵਕ ਚੱਲ ਰਿਹਾ। ਹੁਣ ਤੱਕ ਮਾਹੌਲ ਬੜਾ ਸ਼ਾਂਤ ਚੱਲ ਰਿਹਾ ਹੈ। ਲੋਕਾਂ ਨੂੰ ਬੜਾ ਉਤਸ਼ਾਹ ਹੈ ਵੋਟਾਂ ਪਾਉਣ ਦਾ। ਵਧੀਆ ਲਾਈਨਾਂ ਲੱਗੀਆਂ ਹੋਈਆਂ, ਵੋਟਾਂ ਪੈ ਰਹੀਆਂ ਨੇ ਤੇ ਮੈਂ ਇਹੀ ਕਹੂੰਗਾ ਵੀ ਸ਼ਾਂਤੀਪੂਰਵਕ ਲੋਕ ਇਸ ਤਰ੍ਹਾਂ ਹੀ ਵੋਟਾਂ ਪਾਉਂਦੇ ਰਹਿਣ ਤੇ ਇਸ ਤਰ੍ਹਾਂ ਸਿਸਟਮ ਚੱਲਦਾ ਰਹੂਗਾ।
ਜਨਾਬ, ਇੱਕ ਨਾ ਗੇਟ ਤੇ ਬੜਾ ਪਰੇਸ਼ਾਨੀ ਦੇਖੀ ਲੋਕਾਂ ਵੱਲੋਂ ਮੋਬਾਈਲ ਦੇ ਨਾਲ ਲੈ ਕੇ, ਕਹਿੰਦੇ ਵੀ ਮੋਬਾਈਲ ਅੰਦਰ ਲੈ ਕੇ ਨਹੀਂ ਜਾ ਸਕਦੇ। ਲੋਕੀ ਕਹਿੰਦੇ ਸਾਨੂੰ ਪ੍ਰਸ਼ਾਸਨ ਨੂੰ ਇਸ ਗੱਲ ਬਾਰੇ ਅਲਰਟ ਨਹੀਂ ਕੀਤਾ ਕਿ ਮੋਬਾਈਲ ਨਾਲ ਲੈ ਕੇ ਆਈਏ। ਇਹਦੇ ਬਾਰੇ ਕੀ ਕਹਿਣਾ ਚਾਹੇ?
ਉਹ ਦੱਸਿਆ ਗਿਆ ਵੀ ਐਕਚੁਅਲੀ ਕੀ ਹੈ, ਜਿਹੜੇ ਪਿੰਕ ਬੂਥ ਹੈ, ਜਿਵੇਂ ਸਾਡੇ ਕਾਫੀ ਉਹ ਹੈ, ਉਹ ਲੋਕ ਫੋਟੋਆਂ ਦੇ ਕਰੇਜ਼ 'ਚ ਵੜ ਜਾਂਦੇ ਨੇ।
ਠੀਕ ਹੈ।
ਇਸ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਇਹ ਸਿਕਿਉਰਿਟੀ ਹੈ, ਫੋਟੋ ਨਾ ਖਿੱਚੀ ਜਾਵੇ। ਜਿਵੇਂ ਅੰਦਰ ਮਸ਼ੀਨ ਤੇ ਜਾਂਦਾ, ਕੋਈ ਬਟਨ ਦੱਬਦਾ ਹੈ, ਉਹ ਫੋਟੋ ਖਿੱਚ ਲੈਂਦੇ ਨੇ, ਕਈ ਵਾਰੀ ਸ਼ਰਾਰਤੀ ਅਨਸਰ ਹੁੰਦੇ ਹੈ। ਇਸ ਕਰਕੇ ਅਸੀਂ ਮੋਬਾਈਲ ਨੂੰ ਅਵੋਇਡ ਕੀਤਾ ਹੋਇਆ ਹੈ। ਅਸੀਂ ਸਿਕਿਉਰਿਟੀ ਵਾਲ ਨੂੰ ਕਿਹਾ ਹੋਇਆ, ਅਵੋਇਡ ਰੱਖ ਲੈਂਦੇ ਹਾਂ ਫੋਨ ਉੱਤੇ।
ਮੋਬਾਈਲ ਨੂੰ ਲੈ ਕੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਲੋਕਾਂ ਨੂੰ ਇਹ ਕਹੂੰਗਾ, ਕਿਰਪਾ ਕਰਕੇ ਮੋਬਾਈਲ ਨਾ ਲੈ ਕੇ ਜਾਣ, ਕਿਉਂਕਿ ਜਲਦੀ ਵੋਟਾਂ ਪਾਉਣ, ਜਲਦੀ ਆਉਣ, ਤਾਂ ਕਿ ਜਿਹੜੀ ਵੋ- ਵੋਟਾਂ ਦੀ ਤਾਦਾਦ ਹੈ ਉਹ ਵੱਧ ਸਕੇ।
ਠੀਕ ਹੈ sir, thank you. Pink polling ਬੂਥਾਂ ਤੇ ਪਹਿਲੀ ਵਾਰ ਵੋਟ ਪਾਉਣ ਆਏ ਖਾਸ ਕਰ ਲੜਕੀਆਂ ਨੂੰ ਫੁਲਕਾਰੀ ਦੇ ਨਾਲ ਸਰਟੀਫਿਕੇਟ ਦਿੱਤਾ ਗਿਆ ਅਤੇ ਇਸ ਮੌਕੇ ਪੀ ਡਬਲਿਊ ਡੀ ਵੋਟਰਾਂ ਨੂੰ ਵੀ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਪਹਿਲੀ ਵਾਰ ਵੋਟ ਪਾਉਣ ਮੌਕੇ ਕੀ ਕਿਹਾ, ਆਓ ਕਰਦੇ ਹਾਂ ਗੱਲਬਾਤ।
Bhavna Tayal.
ਕਿੱਥੋਂ ਰਹਿਣ ਵਾਲੇ ਹੋ?
I am from Bagha Purana.
ਅੱਜ ਵੋਟ ਪਾਉਣ ਆਏ ਹੋ, ਫਸਟ ਟਾਈਮ ਵੋਟ ਪਾਈ ਹੈ?
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ ਹੈ?
ਠੀਕ ਆ।
ਹੋਰ ਲੋਕਾਂ ਨੂੰ ਕੀ ਕਹਿਣਾ ਚਾਹੀਦਾ ਵੋਟ ਬਾਰੇ?
ਹਾਂ, ਸਾਰੇ ਜਣਿਆਂ ਨੂੰ ਵੋਟ ਪਾਉਣਾ ਚਾਹੀਦਾ ਵਾ।
ਕੀ ਨਾਂ ਆਪਣਾ ਜੀ?
ਆਕਾਸ਼ਦੀਪ ਸਿੰਘ ਸੰਧੂ ਜੀ।
ਕਿੱਥੋਂ ਰਹਿਣ ਵਾਲੇ ਹੋ?
ਬਾਘਾ ਪੁਰਾਣਾ ਤੋਂ।
ਅੱਜ ਤੁਸੀਂ ਵੋਟ ਪੋਲ ਕਰਕੇ ਪਹਿਲੀ ਪਹਿਲੀ ਵੋਟ ਪਾਈ ਹੈ ਜੀ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ?
ਬਸ ਆਪਣਾ ਹੱਕ ਲੈਣਾ ਚਾਹੀਦਾ ਜੀ ਵੋਟ ਪਾ ਕੇ ਅਤੇ ਕਾਮਯਾਬ ਬਣਾਉਣਾ ਚਾਹੀਦਾ, ਜਿਹਨੂੰ ਵੀ ਬਣਾਉਣਾ ਚਾਹੀਦਾ।
ਠੀਕ ਹੈ। ਲੋਕ ਸਭਾ ਨੂੰ ਚੋਣਾਂ ਨੂੰ ਲੈ ਕੇ ਸ- ਪ੍ਰਸ਼ਾਸਨ ਵੱਲੋਂ ਕਈ ਬੂਥਾਂ ਨੂੰ ਪਿੰਕ ਬੂਥ ਐਲਾਨਿਆ ਗਿਆ, ਕਈਆਂ ਨੂੰ ਗ੍ਰੀਨ ਬੂਥ ਐਲਾਨਿਆ ਗਿਆ। ਪਿੰਕ ਬੂਥਾਂ 'ਤੇ ਖਾਸ ਕਰ ਲੜਕੀਆਂ ਨੂੰ ਫੁਲਕਾਰੀ ਅਤੇ ਸਰਟੀਫਿਕੇਟ ਦਿੱਤਾ ਗਿਆ ਅਤੇ ਗ੍ਰੀਨ ਬੂਥਾਂ 'ਤੇ ਵੋਟਾਂ ਪਾਉਣ ਆਏ ਲੋਕਾਂ ਨੂੰ ਬੂਟੇ ਵੀ ਵੰਡੇ ਗਏ ਅਤੇ ਨਾਲ ਹੀ ਪ੍ਰਸ਼ਾਸਨ ਵੱਲੋਂ ਕਈ ਬੂਥਾਂ ਉੱਪਰ ਸੱਭਿਆਚਾਰ ਨੂੰ ਦਿਖਾਉਂਦੀਆਂ ਹੋਈਆਂ ਪ੍ਰਦਰਸ਼ਨੀ ਵੀ ਲਾਈਆਂ ਗਈਆਂ, ਜਿਸ ਦਾ ਲੋਕਾਂ ਨੇ ਭਰਪੂਰ ਆਨੰਦ ਮਾਣਿਆ। ਪ੍ਰਸ਼ਾਸਨ ਵੱਲੋਂ ਚੋਣਾਂ ਨੂੰ ਲੈ ਕੇ ਤਿਆਰੀਆਂ ਤਾਂ ਬਹੁਤ ਵਧੀਆ ਕੀਤੀਆਂ ਗਈਆਂ, ਪਰ ਸਰਕਾਰ ਵੱਲੋਂ ਇਹ ਜਾਰੀ ਕੀਤੀ ਇੱਕ ਡਿਜੀਟਲ ਲੋਕਰ ਦੀ ਸੇਵਾ ਲੋਕਾਂ ਨੂੰ ਖਾਸੀ ਪਰੇਸ਼ਾਨੀ ਦਾ ਕਾਰਨ ਬਣੀ, ਕਿਉਂਕਿ ਡਿਜੀਟਲ ਲੋਕਰ ਸਿਰਫ ਮੋਬਾਇਲ ਵਿੱਚ ਹੀ ਯੂਜ਼ ਹੁੰਦਾ ਹੈ ਅਤੇ ਚੋਣ ਅਧਿਕਾਰੀਆਂ ਵੱਲੋਂ ਅੱਜ ਦੇ ਦਿਨ ਬੂਥਾਂ 'ਤੇ ਮੋਬਾਇਲ ਲਿਜਾਣ ਨੂੰ ਮਨਾਹੀ ਸੀ, ਜਿਸ ਕਾਰਨ ਕਈ ਵੋਟਰਾਂ ਨੂੰ ਇਸ ਦਾ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਲੋਕ ਸਭਾ ਚੋਣਾਂ ਨੂੰ ਲੈ ਕੇ ਆਖਰੀ ਗੇੜ ਦੀਆਂ ਵੋਟਾਂ ਪਾਉਣ ਦਾ ਕੰਮ ਅੱਜ ਸਵੇਰੇ ਸੱਤ ਵਜੇ ਸ਼ੁਰੂ ਹੋ ਗਿਆ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ। ਆਪਾਂ ਖੜ੍ਹੇ ਹਾਂ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਮੁੱਦਕੀ ਰੋਡ ਵਿਖੇ, ਜਿੱਥੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਲੋਕਾਂ ਨੂੰ ਵੋਟਾਂ ਪਾਉਣ ਆਇਆਂ ਨੂੰ ਮੋਬਾਈਲ ਨਾਲ ਲਿਆਉਣ 'ਤੇ ਭਾਰੀ ਪਰੇਸ਼ਾਨੀ ਸਾਹਮਣਾ ਕਰਨਾ ਪਿਆ, ਕਿਉਂਕਿ ਲੋਕਾਂ ਵੱਲੋਂ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ ਜਿਸ ਵਿੱਚ ਮੋਬਾਈਲ ਨਾਲ ਲੈ ਕੇ ਆਉਣ ਦੀ ਗੱਲ ਕਹੀ ਗਈ ਹੋਵੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਬੂਥਾਂ 'ਤੇ ਪੱਖੇ, ਕੂਲਰ, ਏਸੀ, ਪੀਣ ਵਾਲੇ ਪਾਣੀ, ਆਸ਼ਾ ਵਰਕਰ, ਕੋਈ ਬੂਥ ਪਿੰਕ ਅਤੇ ਗ੍ਰੀਨ ਬਣਾਏ ਗਏ ਹਨ ਅਤੇ ਵੱਡੇ ਵੱਡੇ ਦਾਅਵੇ ਕੀਤੇ ਗਏ। ਇਸ ਸੰਬੰਧੀ ਨਾਇਬ ਤਹਿਸੀਲਦਾਰ ਬਾਘਾ ਪੁਰਾਣਾ ਗੱਲਬਾਤ ਵੀ ਕਰਾਂਗੇ, ਉਹ ਕੀ ਕਹਿੰਦੇ ਨੇ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਵੀ ਅਤੇ ਵੋਟਾਂ ਪਾਉਣ ਆਏ ਪਹਿਲੀ ਵਾਰ ਵੋਟਰਾਂ ਨਾਲ ਵੀ।
ਆ ਨਹਿਰ ਸਾਹਿਬ, ਅੱਜ ਇੱਥੇ ਇੱਕ ਸੌ ਚੁਰਾਨਵੇਂ ਬੂਥ ਤੇ ਆਏ ਹੋ ਚੈਕਿੰਗ ਕਰਨ ਲਈ, ਕੀ ਕਹਿਣਾ ਚਾਹੋਗੇ?
ਇਹ ਵਧੀਆ ਬੜੇ, ਮੈਂ ਕਈ ਬੂਥ ਚੈੱਕ ਕਰ ਚੁੱਕਿਆ ਇਹ ਤੋਂ ਪਹਿਲਾਂ ਵੀ, ਬੜੇ ਸ਼ਾਂਤੀਪੂਰਵਕ ਚੱਲ ਰਿਹਾ। ਹੁਣ ਤੱਕ ਮਾਹੌਲ ਬੜਾ ਸ਼ਾਂਤ ਚੱਲ ਰਿਹਾ ਹੈ। ਲੋਕਾਂ ਨੂੰ ਬੜਾ ਉਤਸ਼ਾਹ ਹੈ ਵੋਟਾਂ ਪਾਉਣ ਦਾ। ਵਧੀਆ ਲਾਈਨਾਂ ਲੱਗੀਆਂ ਹੋਈਆਂ, ਵੋਟਾਂ ਪੈ ਰਹੀਆਂ ਨੇ ਤੇ ਮੈਂ ਇਹੀ ਕਹੂੰਗਾ ਵੀ ਸ਼ਾਂਤੀਪੂਰਵਕ ਲੋਕ ਇਸ ਤਰ੍ਹਾਂ ਹੀ ਵੋਟਾਂ ਪਾਉਂਦੇ ਰਹਿਣ ਤੇ ਇਸ ਤਰ੍ਹਾਂ ਸਿਸਟਮ ਚੱਲਦਾ ਰਹੂਗਾ।
ਜਨਾਬ, ਇੱਕ ਨਾ ਗੇਟ ਤੇ ਪਰੇਸ਼ਾਨੀ ਦੇਖੀ ਲੋਕਾਂ ਵੱਲੋਂ ਮੋਬਾਈਲ ਦੇ ਨਾਲ ਲੈ ਕੇ, ਕਹਿੰਦੇ ਵੀ ਮੋਬਾਈਲ ਅੰਦਰ ਲੈ ਕੇ ਨਹੀਂ ਜਾ ਸਕਦੇ। ਲੋਕੀ ਕਹਿੰਦੇ ਸਾਨੂੰ ਪ੍ਰਸ਼ਾਸਨ ਨੇ ਇਸ ਗੱਲ ਬਾਰੇ ਅਲਰਟ ਨਹੀਂ ਕੀਤਾ ਕਿ ਮੋਬਾਈਲ ਨਾਲ ਲੈ ਕੇ ਆਈਏ। ਇਹਦੇ ਬਾਰੇ ਕੀ ਕਹਿਣਾ ਚਾਹੇ?
ਨਹੀਂ, ਉਹ ਦੱਸਿਆ ਗਿਆ ਵੀ ਐਕਚੁਅਲੀ ਕੀ ਹੈ, ਜਿਹੜੇ ਪਿੰਕ ਬੂਥ ਹੈ, ਜਿਵੇਂ ਸਾਡੇ ਕਾਫੀ ਉਹ ਹੈ, ਉਹ ਲੋਕ ਫੋਟੋਆਂ ਦੇ ਕਰੇਜ਼ 'ਚ ਵੜ ਜਾਂਦੇ ਨੇ।
ਠੀਕ ਹੈ ਜੀ।
ਇਸ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਇਹ ਸਿਕਿਉਰਿਟੀ ਹੈ, ਫੋਟੋ ਨਾ ਖਿੱਚੀ ਜਾਵੇ। ਜਿਵੇਂ ਅੰਦਰ ਮਸ਼ੀਨ ਤੇ ਜਾਂਦਾ, ਕੋਈ ਬਟਨ ਦੱਬਦਾ ਹੈ, ਉਹ ਫੋਟੋ ਖਿੱਚ ਲੈਂਦੇ ਨੇ, ਕਈ ਵਾਰੀ ਸ਼ਰਾਰਤੀ ਅਨਸਰ ਹੁੰਦੇ ਹੈ। ਇਸ ਕਰਕੇ ਅਸੀਂ ਮੋਬਾਈਲ ਨੂੰ ਅਵੋਇਡ ਕੀਤਾ ਹੋਇਆ ਹੈ। ਅਸੀਂ ਸਿਕਿਉਰਿਟੀ ਵਾਲ ਨੂੰ ਕਿਹਾ ਹੋਇਆ, ਅਵੋਇਡ ਰੱਖ ਲੈਂਦੇ ਆ ਫੋਨ ਉੱਥੇ।
ਮੋਬਾਈਲ ਨੂੰ ਲੈ ਕੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਲੋਕਾਂ ਨੂੰ ਇਹ ਕਹੂੰਗਾ, ਕਿਰਪਾ ਕਰਕੇ ਮੋਬਾਈਲ ਨਾ ਲੈ ਕੇ ਜਾਣ, ਕਿਉਂਕਿ ਜਲਦੀ ਵੋਟਾਂ ਪਾਉਣ, ਜਲਦੀ ਆਉਣ, ਤਾਂ ਕਿ ਜਿਹੜੀ ਵੋ- ਵੋਟਾਂ ਦੀ ਤਾਦਾਦ ਹੈ ਉਹ ਵੱਧ ਸਕੇ।
ਠੀਕ ਹੈ sir, thank you. Pink polling ਬੂਥਾਂ 'ਤੇ ਪਹਿਲੀ ਵਾਰ ਵੋਟ ਪਾਉਣ ਆਏ ਖਾਸ ਕਰ ਲੜਕੀਆਂ ਨੂੰ ਫੁਲਕਾਰੀ ਦੇ ਨਾਲ ਸਰਟੀਫਿਕੇਟ ਦਿੱਤਾ ਗਿਆ ਅਤੇ ਇਸ ਮੌਕੇ ਪੀ ਡਬਲਿਊ ਡੀ ਵੋਟਰਾਂ ਨੂੰ ਵੀ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਪਹਿਲੀ ਵਾਰ ਵੋਟ ਪਾਉਣ ਮੌਕੇ ਕੀ ਕਿਹਾ, ਆਓ ਕਰਦੇ ਹਾਂ ਗੱਲਬਾਤ।
ਕੀ ਨਾਂ ਤੁਹਾਡਾ?
My name is Bhavna Tayal.
ਕਿੱਥੋਂ ਰਹਿਣ ਵਾਲੇ ਹੋ?
I am from Bagha Purana.
ਅੱਜ ਵੋਟ ਪਾਉਣ ਆਏ ਹੋ, ਫਸਟ ਟਾਈਮ ਵੋਟ ਪਾਈ ਹੈ, ਕਿਸ ਤਰ੍ਹਾਂ ਲੱਗ ਰਿਹਾ ਹੈ?
ਹਾਂਜੀ। ਠੀਕ ਆ।
ਹੋਰ ਲੋਕਾਂ ਨੂੰ ਕੀ ਕਹਿਣਾ ਚਾਹੀਦਾ ਵੋਟ ਬਾਰੇ?
ਹਾਂ, ਸਾਰੇ ਜਣਿਆਂ ਨੂੰ ਵੋਟ ਪਾਉਣਾ ਚਾਹੀਦਾ ਵਾ।
ਕੀ ਨਾਂ ਆਪਣਾ ਜੀ?
ਸਿੰਘ ਜੀ, ਬਾਘਾ ਪੁਰਾਣਾ ਤੋਂ।
ਕਿੱਥੋਂ ਰਹਿਣ ਵਾਲੇ ਹੋ? ਅੱਜ ਤੁਸੀਂ ਵੋਟ ਪੋਲ ਕਰਕੇ ਪਹਿਲੀ ਪਹਿਲੀ ਵੋਟ ਪਾਈ ਹੈ ਜੀ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ?
ਬਸ ਜੀ, ਆਪਣਾ ਹੱਕ ਲੈਣਾ ਚਾਹੀਦਾ ਜੀ ਵੋਟ ਪਾ ਕੇ ਅਤੇ ਕਾਮਯਾਬ ਬਣਾਉਣਾ ਚਾਹੀਦਾ, ਚੁਣਦੇ ਬਣਾਉਣਾ ਚਾਹੀਦਾ।
ਠੀਕ ਹੈ। ਲੋਕ ਸਭਾ ਨੂੰ ਚੋਣਾਂ ਨੂੰ ਲੈ ਕੇ ਸ- ਪ੍ਰਸ਼ਾਸਨ ਵੱਲੋਂ ਕਈ ਬੂਥਾਂ ਨੂੰ ਪਿੰਕ ਬੂਥ ਐਲਾਨਿਆ ਗਿਆ, ਕਈਆਂ ਨੂੰ ਗਰੀਨ ਬੂਥ ਐਲਾਨਿਆ ਗਿਆ। ਪਿੰਕ ਬੂਥਾਂ 'ਤੇ ਖਾਸ ਕਰ ਲੜਕੀਆਂ ਨੂੰ ਫੁਲਕਾਰੀ ਅਤੇ ਸਰਟੀਫਿਕੇਟ ਦਿੱਤਾ ਗਿਆ ਅਤੇ ਗਰੀਨ ਬੂਥਾਂ 'ਤੇ ਵੋਟਾਂ ਪਾਉਣ ਆਏ ਲੋਕਾਂ ਨੂੰ ਬੂਟੇ ਵੀ ਵੰਡੇ ਗਏ ਅਤੇ ਨਾਲ ਹੀ ਪ੍ਰਸ਼ਾਸਨ ਵੱਲੋਂ ਕਈ ਬੂਥਾਂ ਉੱਪਰ ਸੱਭਿਆਚਾਰ ਨੂੰ ਦਿਖਾਉਂਦੀਆਂ ਹੋਈਆਂ ਪ੍ਰਦਰਸ਼ਨੀ ਵੀ ਲਾਈਆਂ ਗਈਆਂ, ਜਿਸ ਦਾ ਲੋਕਾਂ ਨੇ ਭਰਪੂਰ ਆਨੰਦ ਮਾਣਿਆ। ਪ੍ਰਸ਼ਾਸਨ ਵੱਲੋਂ ਚੋਣਾਂ ਨੂੰ ਲੈ ਕੇ ਤਿਆਰੀਆਂ ਤਾਂ ਬਹੁਤ ਵਧੀਆ ਕੀਤੀਆਂ ਗਈਆਂ, ਪਰ ਸਰਕਾਰ ਵੱਲੋਂ ਇਹ ਜਾਰੀ ਕੀਤੀ ਇੱਕ ਡਿਜੀਟਲ ਲੋਕਰ ਦੀ ਸੇਵਾ ਲੋਕਾਂ ਨੂੰ ਖਾਸੀ ਪਰੇਸ਼ਾਨੀਆਂ ਕਾਰਨ ਬਣੀ, ਕਿਉਂਕਿ ਡਿਜੀਟਲ ਲੋਕਰ ਸਿਰਫ ਮੋਬਾਇਲ ਵਿੱਚ ਹੀ ਯੂਜ਼ ਹੁੰਦਾ ਹੈ ਅਤੇ ਚੋਣ ਅਧਿਕਾਰੀਆਂ ਵੱਲੋਂ ਅੱਜ ਦੇ ਦਿਨ ਬੂਥਾਂ 'ਤੇ ਮੋਬਾਇਲ ਲਿਜਾਣ ਨੂੰ ਮਨਾਹੀ ਸੀ, ਜਿਸ ਕਾਰਨ ਕਈ ਵੋਟਰਾਂ ਨੂੰ ਇਸ ਦਾ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।